ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਆਪਣੇ ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ ਤੁਹਾਡਾ। Savreet Kaur Sidhu ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਆਪਣੀ ਵੀਡੀਓ 'ਚ ਬਣੇ ਰਹੋ ਐਂਡ ਤੱਕ। ਆਪਾਂ ਬਣਾਉਣ ਲੱਗੇ ਹਾਂ ਡੈਡੀ ਦੀ ਡਿਮਾਂਡ ਤੇ ਸਪੈਸ਼ਲੀ ਵੀ ਸਬਜ਼ੀ ਬਣਾਉਣ ਲੱਗੇ ਹਾਂ ਗਾਜਰਾਂ ਦੀ ਸੁੱਕੀ, ਮੇਥੀ ਪਾ ਕੇ ਤੇ ਅਜਵਾਇਣ ਪਾ ਕੇ। ਵੈਸੇ ਤਾਂ ਤਰੀ ਵਾਲੀ ਸਬਜ਼ੀ ਵਿੱਚ ਵੀ ਆਪਾਂ ਅਜਵਾਇਣ ਪਾ ਸਕਦੇ ਹਾਂ, ਮਤਲਬ ਡੈਡੀ ਕਹਿੰਦੇ ਵੀ ਮੈਂ ਸੁੱਕੀ ਸਬਜ਼ੀ ਖਾਣੀ ਹੈ, ਬਾਕੀ ਸਾਡੇ ਕੋਈ ਵੀ ਸੁੱਕੀ ਸਬਜ਼ੀ ਖਾ ਕੇ ਨਹੀਂ ਖੁਸ਼, ਤੇ ਸੁੱਕੀ ਸਬਜ਼ੀ ਖਾਣੀ ਹੈ ਤੇ ਕਹਿੰਦੇ ਵੀ ਵਧੀਆ ਸ਼ੌਂਕ ਦੀ ਬਣਾਇਓ। ਤੇ ਆਪਾਂ ਬਣਾਉਂਦੇ ਆਪਾਂ ਅੱਜ ਸਬਜ਼ੀ ਚੁੱਲ੍ਹੇ 'ਤੇ, ਮਤਲਬ ਮੈਂ ਵੈਸੇ ਵੀ ਡੇਲੀ ਚੁੱਲ੍ਹੇ 'ਤੇ ਬਣਾਉਂਦੀ ਹਾਂ ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਚੁੱਲ੍ਹੇ 'ਤੇ ਗਾਜਰਾਂ ਦੀ ਸੁੱਕੀ ਸਬਜ਼ੀ। ਤੇ ਆਜੋ ਆਪਣੇ ਨਾਲ ਬਣੇ ਰਹੋ, ਬਾਕੀ ਤੁਹਾਨੂੰ ਨਾਲ ਨਾਲ ਦਿਖਾਉਂਦੇ ਜਾਵਾਂਗੇ। ਪਹਿਲਾਂ ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਗਾਜਰਾਂ ਚੀਰ ਰੱਖੀਆਂ ਗੀਆਂ, ਮੰਮੀ ਨੇ ਚੀਰਤੀਆਂ ਸੀਗੀਆਂ। ਤੇ ਇੱਧਰ ਪਈ ਹੈ ਜੀ ਆਪਣੀ ਮੇਥੀ। ਪਹਿਲਾਂ ਆਪਾਂ ਮੇਥੀ ਨੂੰ ਚੀਰਾਂਗੇ ਤੇ ਚੀਰ ਕੇ ਇਹਨੂੰ ਕਰ ਧੋ ਲਵਾਂਗੇ, ਧੋ ਕੇ ਇਹਨੂੰ ਥੋੜ੍ਹਾ ਜਿਹਾ ਪਾਣੀ ਸੁਕਾਵਾਂਗੇ। ਗਾਜਰਾਂ ਆਪਾਂ ਧੋ ਲਈਆਂ ਸੀਗੀਆਂ, ਇਸੇ ਕਰਕੇ ਜਾਲੀ ਦੀ ਟੋਕਰੀ 'ਚ ਪਾ ਕੇ ਰੱਖਤੀਆਂ ਸੀ, ਪਾਣੀ ਨੁੱਚੜ ਜੂਗਾ ਵੀ ਫਿਰ ਜ਼ਿਆਦਾ ਪਾਣੀ ਨਹੀਂ ਛੱਡਦੇ ਸਬਜ਼ੀ। ਤੇ ਮੇਥੀ ਨੂੰ ਆਪਾਂ ਚੀਰ ਕੇ ਧੋਵਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ। ਤੇ ਹਾਂਜੀ, ਆਪਾਂ ਮੇਥੀ ਚੀਰਨ ਲੱਗੇ ਹਾਂ। ਮੇਥੀ ਨੂੰ ਚੀਰ ਕੇ ਆਪਾਂ ਫਿਰ ਇਹਨੂੰ ਸੁਕਾਵਾਂਗੇ ਤੇ ਵੀ ਮਤਲਬ ਇਹ 'ਚ ਪਾਣੀ ਨਹੀਂ ਰਹਿਣਾ ਚਾਹੀਦਾ ਵੀ ਜ਼ਿਆਦਾ। ਆਪਾਂ ਜੇ ਧੋਣ ਸਾਰ ਵੀ ਇਹਦੇ 'ਚ ਪਾ ਦਿਆਂਗੇ ਪਾਣੀ, ਪਾਣੀ ਹੋਊਗਾ ਇਹਦੇ ਵਿੱਚ ਤਾਂ ਪਤਾ ਕੀ ਹੈ, ਸਬਜ਼ੀ ਫਿਰ ਪਾਣੀ ਛੱਡ ਜੂਗੀ, ਉਹ ਫਿਰ ਸੁਕਾਉਂਦੇ ਆਪਾਂ ਸਬਜ਼ੀ ਦਾ ਘਲਾ ਘਲਾ ਜਿਹਾ ਹੋ ਜਾਂਦਾ, ਮਤਲਬ ਕਿ ਮੱਚ ਹੋ ਜਾਂਦੀ ਹੈ, ਘੁਲ ਮਿਲ ਜਿਹੀ ਜਾਂਦੀ ਹੈ, ਗਾਜਰਾਂ ਦਾ ਕੁਛ ਪਤਾ ਨਹੀਂ ਲੱਗਦਾ। ਅਤੇ ਵੈਸੇ ਇਹਨੂੰ ਚੀਰਨ ਦਾ ਤਾਂ ਇੰਨਾ ਕੋਈ ਉਹ ਨਹੀਂ ਹੈਗਾ, ਜਦੋਂ ਆਪਾਂ ਭੁੰਨਦੇ ਹਾਂ ਨਾ ਤਾਂ ਉਹ ਸਾਰਾ ਕੁਛ ਪਿਚਕ ਹੀ ਜਾਂਦਾ, ਬਸ ਆਪਾਂ ਡੱਕੇ ਤੋੜਾਂਗੇ। ਮਤਲਬ ਕਿ ਡੈਡੀ ਲਿਆਏ ਆ ਬਹੁਤ ਸੋਹਣੇ ਫੁੱਲ ਵਾਲੀ ਫੁੱਲ ਵਾਲੀ ਮੇਥੀ ਲਿਆਏ ਹੈਗੇ ਤੇ ਆਪਾਂ ਆਪਾਂ ਬਣਾਵਾਂਗੇ ਗਾਜਰਾਂ ਦੀ ਸੁੱਕੀ ਸਬਜ਼ੀ। ਵੈਸੇ ਤਾਂ ਸਾਡੇ ਗਾਜਰਾਂ ਦੀ ਤਰੀ ਵਾਲੀ ਖਾ ਕੇ ਰਾਜੀ ਨੇ ਸਵਰੀਤ ਦੇ ਪਾਪਾ ਵੀ, ਤੇ ਤਾਂ ਕਰਕੇ ਆਪਾਂ ਹੁਣ ਇਹਨੂੰ ਬਣਾਉਂਦੇ ਹਾਂ। ਮੈਂ ਛੇਤੀ ਛੇਤੀ ਚੀਰ ਲੈਂਦੀ ਹਾਂ ਤੇ ਆਪਾਂ ਤੁਹਾਨੂੰ ਦਿਖਾਵਾਂਗੇ, ਅੱਗੇ ਵੀ ਦਿਖਾਵਾਂਗੇ ਵੀ ਕਿੱਦਾਂ ਬਣਾਉਂਦੇ ਆ। ਪਤਾ ਕੀ ਆ, ਜੇ ਅੱਜ ਮੈਂ ਹੁਣ ਗਾਜਰਾਂ ਦੀ ਸੁੱਕੀ ਸਬਜ਼ੀ ਬਣਾ ਲਈ, ਸਵਰੀਤ ਦੇ ਪਾਪਾ ਤਾਂ ਨਹੀਂ ਇਹ ਖਾਂਦੇ, ਉਹ ਪਾਉਣਗੇ ਦੁੱਧ। ਉਹ ਐਵੇਂ ਕਰਦੇ ਹੁੰਦੇ ਆ, ਸੁੱਕੀ ਸਬਜ਼ੀ ਦੇ ਵਿੱਚ ਦੁੱਧ ਹੀ ਪਾਉਂਦੇ ਆ, ਕੋਈ ਵੀ ਸਬਜ਼ੀ ਹੋਵੇ। ਉਹਨਾਂ ਨੂੰ ਤਾਂ ਭਿੰਡੀਆਂ ਦੀ ਸਬਜ਼ੀ 'ਚ, ਉਹ ਫਲੀਆਂ ਦੀ ਸਬਜ਼ੀ ਸੁੱਕੀ ਬਣਾਈ ਹੋਵੇ, ਉਹ 'ਚ ਵੀ ਦੁੱਧ ਪਾ ਲੈਂਦੇ ਹੈਗੇ। ਤੇ ਬਾਕੀ ਅੱਜ ਡੈਡੀ ਕਹਿੰਦੇ ਥੋੜ੍ਹਾ ਜਿਹਾ, ਫਿਰ ਡੈਡੀ ਦੀ ਮੰਨਣੀ ਪੈਂਦੀ ਹੈ। ਹੋਰ ਡੈਡੀ ਕਹਿੰਦੇ ਸੁੱਕੀ ਸਬਜ਼ੀ ਬਣਾਓ ਭਾਈ, ਮੈਂ ਖਾਣੀ ਹੈਗੀ। ਤੇ ਆਪਾਂ ਹੁਣ ਡੱਕੇ ਇਹਦੇ 'ਚ ਇੰਨੇ ਹੈ ਨਹੀਂ ਗੇ ਤੇ ਆਪਾਂ ਸਾਰੀ ਨੂੰ ਚੀਰ ਦਿੰਦੇ ਹਾਂ। ਸਾਰੀ ਨੂੰ ਚੀਰ ਕੇ ਤੇ ਫਿਰ ਆਪਾਂ ਬਣਾਉਂਦੇ ਹਾਂ ਸਬਜ਼ੀ ਤੇ ਤੁਹਾਨੂੰ ਦਿਖਾਵਾਂਗੇ।
ਹਾਂਜੀ, ਆਪਾਂ ਮਸਾਲਾ ਵੀ ਤਿਆਰ ਕਰ ਲਿਆ ਸੀ ਤੇ ਆਪਣੇ ਗਾਜਰਾਂ ਵੀ ਲੈ ਆਏ ਸੀ ਧੋ ਕੇ। ਮੇਥੀ ਦਾ ਪਾਣੀ ਥੋੜ੍ਹਾ ਸੁਕਾ ਲਿਆ ਸੀ ਤੇ ਆਪਾਂ ਇੱਧਰ ਪਾ ਲਿਆ ਤੇਲ ਤੇ ਉਹਦੇ ਵਿੱਚ ਪਾ ਲਈ ਅਜਮੈਨ। ਤੇ ਹੁਣ ਆਪਾਂ ਪਹਿਲਾਂ ਪਾਉਣ ਲੱਗੇ ਆਪਣੀ ਫੁੱਲਾਂ ਵਾਲੀ ਮੇਥੀ, ਤੁਸੀਂ ਦੇਖ ਹੀ ਸਕਦੇ ਹੋ। ਫੁੱਲਾਂ ਵਾਲੀ ਮੇਥੀ ਆਪਾਂ ਥੋੜ੍ਹੀ ਦੂਰ ਹੋ ਕੇ ਪਾਵਾਂਗੇ ਵੀ ਹਜੇ ਵੀ ਇਹਦੇ 'ਚ ਥੋੜ੍ਹਾ ਜਿਹਾ ਪਾਣੀ ਹੈਗਾ ਗਾ। ਮੇਥੀ ਨੂੰ ਚੰਗੀ ਤਰ੍ਹਾਂ ਭੁੰਨ ਕੇ ਫਿਰ ਆਪਾਂ ਇਹਦੇ 'ਚ ਪਾਵਾਂਗੇ ਮਸਾਲਾ, ਮਤਲਬ ਕਿ ਮੇਥੀ ਦੀ ਸਮੈਲ ਜਿਹੀ ਆਉਣ ਲੱਗ ਜੇ, ਫਿਰ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ। ਮੇਥੀ ਨੂੰ ਭੁੰਨ ਕੇ ਮਤਲਬ ਕਿ ਪਿਸ ਕੇ ਜਾਊਗੀ। ਜਦੋਂ ਪਿਸ ਕੇ ਗਈ ਫਿਰ ਥੋੜ੍ਹੀ ਸਮੈਲ ਜਿਹੀ ਆਉਣ ਲੱਗ ਗਈ, ਫਿਰ ਆਪਾਂ ਇਹਦੇ 'ਚ ਮਸਾਲਾ ਪਾ ਦਿਆਂਗੇ। ਫੁੱਲ ਵਿਚਾਰੇ ਜਮਾਂ ਬਹਿ ਗਏ, ਦੇਖ ਹੀ ਸਕਦੇ ਹੋ ਤੁਸੀਂ। ਮਤਲਬ ਮੇਥੀ ਦਾ ਨਾ ਸਬਜ਼ੀ 'ਚ ਅਲੱਗ ਹੀ ਟੇਸਟ ਆਉਂਦਾ, ਮਤਲਬ ਖਾਣ ਵੇਲੇ ਵੀ ਅਤੇ ਸਮੈਲ ਲੈਣ ਵੇਲੇ ਵੀ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਹੁਣ ਆਪਾਂ ਇਹਦੇ 'ਚ ਪਾਵਾਂਗੇ ਮਸਾਲਾ, ਇਹਨੂੰ ਆਪਾਂ ਕਰ ਦਾਂਗੇ ਸਾਈਡ 'ਤੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਮਸਾਲਾ ਆਪਣਾ ਜਿਹੜਾ ਤਿਆਰ ਕਰਿਆ ਸੀ, ਲਸਣ ਗੰਢਾ ਆਦਾ ਅਤੇ ਸਾਰੇ ਮਿਰਚ ਮਸਾਲੇ ਆਪਾਂ ਇਹਦੇ ਵਿੱਚ ਪਾ ਦਿਆਂਗੇ। ਇਹ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ 'ਚ ਗਾਜਰਾਂ। ਗਾਜਰਾਂ ਦਾ ਆਪਾਂ ਪਾਣੀ ਸੁਕਾ ਲਿਆ ਸੀ, ਮਤਲਬ ਵੀ ਥੋੜ੍ਹਾ ਜਿਹਾ ਪਾਣੀ ਪਾਉਣ ਦੀ ਲੋੜ ਪੈਂਦੀ ਆ, ਉਨੇ ਕੁ ਪਾਣੀ ਵਿੱਚ ਹੀ ਬਣ ਜਾਂਦੀ ਆ। ਦੇਖ ਹੀ ਸਕਦੇ ਹੋ ਤੁਸੀਂ, ਇੱਦਾਂ ਦਾ ਆਪਣਾ ਮਸਾਲਾ ਹੋ ਗਿਆ। ਤੇ ਹਾਂਜੀ, ਆਪਾਂ ਇਹਦੇ 'ਚ ਥੋੜ੍ਹਾ ਪਾਣੀ ਐਡ ਕਰ ਲਿਆ ਸੀ, ਮਤਲਬ ਕਿ ਆਪਣੀਆਂ ਗਾਜਰਾਂ ਥੱਲੇ ਨਾ ਲੱਗਣ, ਮੱਚੇ ਨਾ ਸਬਜ਼ੀ। ਆਪਾਂ ਪਾਣੀ ਪਾ ਲਿਆ ਸੀਗਾ ਥੋੜ੍ਹਾ ਜਿਹਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਗਾਜਰਾਂ ਆਪਣੀਆਂ। ਉਹ ਡੁੱਲ ਰਹੀ ਆ, ਮੈਂ ਹੱਥਾਂ ਨਾਲ ਪਾਉਂਦੀ ਹਾਂ। ਤੇ ਗਾਜਰਾਂ ਨੂੰ ਪਾ ਕੇ ਆਪਾਂ ਹਿਲਾ ਦਾਂਗੇ ਇਹਨੂੰ ਚੰਗੀ ਤਰ੍ਹਾਂ। ਆਪਣਾ ਪਾਣੀ ਬਿਲਕੁਲ ਵੀ ਦਿਸਣੋਂ ਹਟ ਗਿਆ, ਮਤਲਬ ਥੋੜ੍ਹਾ ਥੋੜ੍ਹਾ ਹੀ ਹੈ ਜਿਹੜਾ ਪਾਣੀ ਵੀ ਇੰਨੇ ਭਾਫ ਨਾਲ ਹੀ ਬਣ ਜੂਗੀ। ਤੇ ਆਪਾਂ ਇਹਨੂੰ ਦੇਖਦੇ ਹਾਂ ਹੁਣ ਬਣਾ ਕੇ ਤੇ ਖੋਲ੍ਹ ਕੇ ਕਿੱਦਾਂ ਦੀ ਲੱਗਦੀ ਹੈ ਦੇਖਣ 'ਚ। ਤੇ ਹਾਂਜੀ, ਵਿੱਚ ਦੀ ਵਿੱਚ ਦੀ ਆਪਾਂ ਦੇਖਦੇ ਵੀ ਰਵਾਂਗੇ, ਕਿਤੇ ਆਪਣੀ ਸਬਜ਼ੀ ਮੱਚ ਵੀ ਨਾ ਜਾਵੇ ਆਪਣੀ ਮੂੰਗੀ ਦੀ ਦਾਲ ਵਾਂਗੂ। ਵੈਸੇ ਤਾਂ ਵਧੀਆ ਲੱਗ ਰਹੀ ਹੈ, ਅੱਗ ਵੀ ਹੋਰ ਚੱਲ ਰਹੀ ਹੈ ਨੇਟ ਤੇ ਥੋੜਾ ਜਿਹਾ ਪਾਣੀ ਹੋਣਾ ਇਹਦਾ ਪਾਉਣਾ ਪਊਗਾ। ਸਮੈਲ ਹੀ ਬਹੁਤ ਵਧੀਆ ਆ ਰਹੀ ਹੈ, ਯੰਮੀ ਯੰਮੀ। ਤੇ ਹਾਂਜੀ, ਆਪਾਂ ਸਬਜ਼ੀ ਬਣਾ ਲਈ ਹੈ ਤੇ ਹੁਣ ਆਪਾਂ ਦਿਖਾਉਣ ਲੱਗੇ ਆ। ਮਤਲਬ ਵੀ ਥੋੜੀ ਜਿਹੀ ਨਾ ਪਾਣੀ ਰੱਖ ਲਿਆ ਮੈਂ ਵਿੱਚ, ਤੇ ਇਸੇ ਕਰਕੇ ਕਿਉਂ ਬੀਬੀ ਵੀ ਨਹੀਂ ਸੁੱਕੀ ਸਬਜ਼ੀ ਖਾਂਦੀ ਤੇ ਸਵਰੀਤ ਦੇ ਪਾਪਾ ਵੀ ਨਹੀਂ ਸੁੱਕੀ ਸਬਜ਼ੀ ਖਾਂਦੇ। ਚਲੋ ਉਹਨਾਂ ਨੂੰ ਦੁੱਧ ਪਾਉਣਾ ਹੈ ਪਵਾ ਲੈਣਗੇ, ਬੀਬੀ ਨੂੰ ਥੋੜੀ ਤਰੀ ਦੇ ਵਿੱਚ ਫਾੜੀਆਂ ਪਾ ਕੇ ਆਪਾਂ ਦੇ ਸਕਦੇ ਹਾਂ। ਸੋ ਆਪਾਂ ਤੁਹਾਨੂੰ ਦਿਖਾ ਦਿੰਨੇ ਹਾਂ ਸਬਜ਼ੀ ਆਪਣੀ। ਮਤਲਬ ਆ ਥੋੜਾ ਜਿਹਾ ਮੈਂ ਪਾਣੀ ਰੱਖ ਲਿਆ ਹੈਗਾ, ਇਹ ਤਰੀ ਹੈ ਸਮਝੋ, ਤੇ ਬੀਬੀ ਨੂੰ ਆਪਾਂ ਉਹ ਕਰ ਦਿਆਂਗੇ। ਤੇ ਆਹ ਆਪਣੀ ਗਾਜਰਾਂ ਦੀ ਸਬਜ਼ੀ। ਤੇ ਹੁਣ ਆਪਾਂ ਸੈਟਅਪ ਆਪਣਾ ਰੋਟੀ ਦਾ ਲਾ ਲਿਆ ਤੇ ਆਪਾਂ ਰੋਟੀ ਬਣਾਵਾਂਗੇ। ਤੇ ਆਪਣਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਜੀ, ਕਮੈਂਟ ਕਰਕੇ ਦੱਸਣਾ ਨਾ ਭੁੱਲਿਓ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, Savreet Kaur Sidhu ਦੇ ਚੈਨਲ ਨੂੰ, ਤੇ ਬੈਲ ਬੈਲ ਆਈਕਨ ਪ੍ਰੈਸ ਕਰ ਲਓ, ਮਤਲਬ ਕਿ ਆਪਣਾ ਰਿਲੇਟਡ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸੋ ਮਿਲਦੇ ਹਾਂ ਜੀ ਅਗਲੇ ਨਵੇਂ ਬਲੌਗ ਦੇ ਵਿੱਚ। ਸੋ ਤਦ ਤੱਕ ਦੇ ਲਈ ਬਾਏ ਬਾਏ।